ਫੀਡਰ ਦੇ ਹੇਠਾਂ ਵਾਲੀ ਚੱਦਰ ਤੇ ਐਲੀਵੇਟਰ ਦੇ ਨੀਚੇ ਵਾਲੀ ਚੱਦਰ, ਆਪਣੇ ਟੈਂਕ ਦੇ ਨੀਚੇ ਵਾਲੀ ਚੱਦਰ ਤੇ ਹੋਰ ਵੀ ਜਿੰਨਾ ਵੀ ਘਸਾਈ ਵਾਲੀਆਂ ਚੱਦਰਾਂ ਨੇ, ਉਹ ਸਾਰੀਆਂ ਆਪਾਂ ਸਟੇਨਲੈਸ ਸਟੀਲ ਦੀਆਂ ਚੱਦਰਾਂ ਲਗਾ ਰਹੇ ਹਾਂ, ਜੋ ਕਿ ਜਲਦੀ ਖਰਾਬ ਨਾ ਹੋਣ, ਜਲਦੀ ਘਸਾਈ ਨਾ ਹੋਵੇ। ਕਿਸਾਨ ਵੀਰਾਂ ਦੇ ਜਿਵੇਂ ਜਿਵੇਂ ਆਪਣੇ ਕੋਲ ਸੁਝਾਅ ਰਹਿੰਦੇ ਨੇ, ਉਵੇਂ ਉਵੇਂ ਆਪਾਂ ਇਹਨੂੰ ਅਪਡੇਟ ਕਰਦੇ ਰਹਿੰਦੇ ਹਾਂ ਕੰਬਾਈਨ ਨੂੰ। ਕੰਬਾਈਨ ਦੇ ਵਿੱਚ ਜੇ ਮੰਨ ਕੇ ਚਲੋ ਵੀ ਪੂਰੀ ਡੀਲਕਸ ਮਾਡਲ ਕੰਬਾਈਨ, ਯਾਨੀ ਕਿ ਟੌਪ ਮਾਡਲ ਕੰਬਾਈਨ ਆਪਾਂ ਬਣਾਤੀ ਹੈ। ਇਹਦੇ ਵਿੱਚ ਪੰਜ ਗੇਅਰ ਦਿੱਤੇ ਗਏ ਨੇ, ਹਾਈਡ੍ਰੋਲਿਕ ਟੈਂਕੀ ਡਬਲ ਲਗਾਈ ਗਈ ਹੈ, ਰੇਡੀਏਟਰ ਨੂੰ ਕਲੀਨ ਕਰਨ ਵਾਲਾ ਆਟੋਮੈਟਿਕ ਕਲੀਨਰ ਲਗਾਇਆ ਗਿਆ ਹੈਗਾ ਤੇ ਜਿਵੇਂ ਟੈਂਕ ਦੇ ਨਾਲ ਜਿਵੇਂ ਅੱਗ ਵਗੈਰਾ ਤੋਂ ਬੁਝਾਉ ਲਈ, ਉਹਦੇ ਲਈ ਫਾਇਰ ਵਾਲਾ ਆਪਣਾ ਸਿਲੰਡਰ ਵੀ ਨਾਲ ਦਿੱਤਾ ਜਾਂਦਾ, ਮਿਊਜ਼ਿਕ ਸਿਸਟਮ ਵੀ ਨਾਲ ਦਿੱਤਾ ਜਾਂਦਾ। ਇਸ ਤਰ੍ਹਾਂ ਜਿਹਨੇ ਜਿੰਨਾ ਵੀ ਇਹਦਾ ਮਟੀਰੀਅਲ ਹੈ, ਜਿਵੇਂ ਬੈਰਿੰਗ ਦੀ ਗੱਲ ਕਰੀਏ ਤੇ ਬੈਰਿੰਗ ਐਨਟੀਐਨ ਜਾਪਾਨ ਕੰਪਨੀ ਦੇ ਜਾਪਾਨੀ ਬੈਰਿੰਗ ਲੱਗੇ ਹੋਏ ਨੇ, ਜਿਹਦੀ ਕੁਆਲਿਟੀ ਬਹੁਤ ਹਾਈ ਹੈ। ਬੈਲਟ ਦੀ ਗੱਲ ਕਰ ਲਈਏ, ਚੈਨ ਦੀ ਗੱਲ ਕਰ ਲਈਏ, ਨਟ ਬੋਲਟ ਦੀ ਗੱਲ ਕਰ ਲਈਏ, ਜਿੰਨਾ ਵੀ ਇਹਦੇ 'ਚ ਆਪਾਂ ਮਟੀਰੀਅਲ ਲਗਾਉਂਦੇ ਹਾਂ, ਉਹ ਸਾਰਾ ਕੁਆਲਿਟੀ ਵਾਈਜ਼ ਲਗਾਇਆ ਜਾਂਦਾ। ਉਸ ਤੋਂ ਬਾਅਦ ਇਹਨੂੰ ਪੱਠੀ ਪੇਂਟ ਕਰਿਆ ਜਾਂਦਾ। ਜੋ ਇੰਜਨ ਹੈ ਇਹਦਾ, ਅਸ਼ੋਕ ਲੇਲੈਂਡ ਦਾ ਬੀ ਐਸ ਫੋਰ ਇੰਜਨ ਲਗਾਇਆ ਜਾਂਦਾ, ਜੋ ਕਿ ਸਾਰਿਆਂ ਨੂੰ ਪਤਾ ਹੈ ਕਿ ਹਰ ਕਿਤੇ ਉਹਦੀ ਸਰਵਿਸ ਮਿਲ ਜਾਂਦੀ ਹੈ। ਦੂਸਰਾ, ਚੱਲਣ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਂਦਾ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ, ਧਿਆਨ 'ਚ ਰੱਖ ਕੇ ਹੀ ਉਸੇ ਹਿਸਾਬ ਨਾਲ ਇਹਨੂੰ ਕੰਬਾਈਨ ਨੂੰ ਬਣਾਇਆ ਜਾਂਦਾ। ਤੇ ਲਾਸਟ ਦੇ ਵਿੱਚ ਮੈਂ ਇਹੀ ਕਹਾਂਗਾ ਕਿਸਾਨ ਭਰਾਵਾਂ ਨੂੰ ਕਿ ਜਿਨ੍ਹਾਂ ਨੇ ਕੰਬਾਈਨ ਦੇ ਲੈਣੀ ਹੈ, ਉਹ ਸਾਡੇ ਕੰਟੈਕਟ ਕਰ ਸਕਦੇ ਨੇ ਰੈਕੋਰਡ road Malerkotla, K S agro tech private limited ਤੇ, ਤੇ ਉੱਥੇ ਪਹੁੰਚ ਕੇ ਸਾਨੂੰ ਮਿਲ ਸਕਦੇ ਨੇ, ਕੰਬਾਈਨ ਦੇ ਰਿਗਾਰਡਿੰਗ ਬੁਕਿੰਗ ਕਰਾ ਸਕਦੇ ਨੇ। ਸਾਡੇ ਕੋਲ ਇੱਥੇ ਮੇਲੇ ਦੇ ਵਿੱਚ ਵੀ ਕਸਟਮਰ ਆਏ ਸੀ, ਉਹਨਾਂ ਨੇ ਬੁਕਿੰਗ ਕਰਵਾਈ ਹੈ ਕੰਬਾਈਨ ਤੇ ਉਹਨਾਂ ਦੀ ਇੱਕ ਦੀ ਇਹ ਵਾਲੀ ਕੰਬਾਈਨ ਹੀ ਪਸੰਦ ਆ ਗਈ ਉਹਨਾਂ ਨੂੰ। ਇਹ ਅੱਜ ਇੱਥੋਂ ਹੀ ਡਿਲੀਵਰੀ ਉਹਨਾਂ ਨੂੰ ਦਿੱਤੀ ਜਾਵੇਗੀ ਤੇ ਉਸ ਤੋਂ ਬਾਅਦ ਜਿਹੜੀਆਂ ਹੋਰ ਕੰਬਾਈਨਾਂ ਬੁੱਕ ਹੋਈਆਂ ਨੇ, ਉਹ ਵੀ ਆਪਾਂ ਉਹਨਾਂ ਨੂੰ ਜਲਦੀ ਡਿਲੀਵਰੀ ਦੇਵਾਂਗੇ। ਤੇ ਬਾਕੀ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਨੇ ਡਿਸਕਾਊਂਟ ਦਾ ਲਾਭ ਲੈਣਾ ਹੈ ਤੇ ਉਹ ਜਲਦੀ ਤੋਂ ਜਲਦੀ ਰੈਕੋਰਡ ਰੋਡ ਮਲੇਰਕੋਟਲਾ ਪਹੁੰਚਣ ਅਤੇ ਕੰਬਾਈਨ ਬੁੱਕ ਕਰਾਉਣ। ਧੰਨਵਾਦ।
ਕੁਲਦੀਪ ਜੀ, ਅਗਰ ਆਪਾਂ ਕਿਸਾਨ ਵੀਰਾਂ ਦੀ ਗੱਲ ਕਰਦੇ ਹਾਂ ਤਾਂ ਕਿੰਨਾ ਪਸੰਦ ਕੀਤਾ ਜਾ ਰਿਹਾ ਜੀ ਆਪਣੇ ਕੰਬਾਈਨ ਨੂੰ ਕਿਸਾਨ ਵੀਰਾਂ ਵੱਲੋਂ?
ਆਪਣੀ ਕੰਬਾਈਨ ਨੂੰ ਦੇਖੋ, ਇਹ ਮੇਲੇ ਦੇ ਵਿੱਚ ਪੂਰੀ ਖਿੱਚ ਦਾ ਕੇਂਦਰ ਬਣੀ ਰਹੀ ਹੈ। ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਪਸੰਦ ਕਰੀ ਹੈ। ਜਿਵੇਂ ਜਿਵੇਂ ਉਹਨਾਂ ਦੇ ਸੁਝਾਅ ਸੀਗੇ ਕਿ ਇਹਦੇ ਵਿੱਚ ਇਹ ਹੋਣਾ ਚਾਹੀਦਾ, ਇਹ ਫੀਚਰ ਐਡ ਕਰਨਾ ਚਾਹੀਦਾ, ਐਵੇਂ ਇਸ ਤਰ੍ਹਾਂ ਹੋਣਾ ਚਾਹੀਦਾ, ਸਾਨੂੰ ਇਹ ਵਾਲਾ ਐਡ ਕਰਕੇ ਦਿਓ ਵਿੱਚ, ਉਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਉਹ ਸਾਰੇ ਫੀਚਰ ਐਡ ਕਰਕੇ ਕਿਸਾਨ ਵੀਰਾਂ ਲਈ ਲੈ ਕੇ ਆਏ ਤੇ ਉਹਨਾਂ ਨੇ ਇੱਥੇ ਬਹੁਤ ਜ਼ਿਆਦਾ ਇਹਨੂੰ ਪਸੰਦ ਕੀਤਾ ਤੇ ਖਿੱਚ ਦਾ ਕੇਂਦਰ ਬਣੀ ਰਹੀ ਤੇ ਸਾਨੂੰ ਬਹੁਤ ਬੜਾ ਭਰਵਾਂ ਹੁੰਗਾਰਾ ਮਿਲਿਆ। ਤੇ ਇਸ ਲਈ ਅਸੀਂ ਸਾਰੇ ਕਿਸਾਨ ਵੀਰਾਂ ਦਾ ਮੇਲੇ ਤੇ ਪਹੁੰਚਣ ਤੇ, ਕੇ ਐਸ ਦੀ ਸਟਾਲ ਤੇ ਪਹੁੰਚਣ ਦੇ ਕੇ ਐਸ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਹੈ ਕਿ ਉਹ ਇਸੇ ਤਰ੍ਹਾਂ ਸਾਨੂੰ ਅੱਗੇ ਵੀ ਪਿਆਰ ਕਰਦੇ ਰਹਿਣਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਕੁਲਦੀਪ ਜੀ, ਤੁਸੀਂ ਕੀਮਤੀ ਜਾਣਕਾਰੀ ਔਰ ਕੀਮਤੀ ਸਮਾਂ ਸਾਡੇ ਨਾਲ ਸ਼ੇਅਰ ਕੀਤਾ।
Thank you, ਧੰਨਵਾਦ।